ਲਓ ਜਾਂ ਇੱਕ ਡਾਇਲੌਗ ਯਾਦ ਆ ਰਿਹਾ, ਜਿਹਦੇ ਵਿੱਚ ਉਹ ਅਕਸਰ ਆਪਣੀ ਪਿਕਚਰ ਦੇ ਜ਼ਰੀਏ ਇੱਕ ਸੰਦੇਸ਼ ਦਿੰਦੇ ਸੀਗੇ ਕਿ ਬੇਸ਼ੱਕ ਪੈਸਾ ਸਭ ਕੁਝ ਨਹੀਂ ਹੈ, ਪਰ ਇਸ ਝੂਠੀ ਚਕਾਚੌਂਧ ਭਰੀ ਦੁਨੀਆ ਦੇ ਵਿੱਚ ਪੈਸੇ ਨੇ ਆਪਣੀ ਇੰਨੀ ਕੁ ਅਹਿਮੀਅਤ ਬਣਾ ਲਈ ਹੈ ਜਾਂ ਇਨਸਾਨੀਅਤ ਤੇ ਉਹ ਇੰਨਾ ਕੁ ਹਾਵੀ ਹੋ ਗਿਆ ਹੈ ਕਿ ਇੱਕ ਉਹਨਾਂ ਨੇ ਡਾਇਲੌਗ ਬੋਲਿਆ ਸੀ ਕਿ "बाप बड़ा ना भैया, सबसे बड़ा रुपैया।" ਲੁਧਿਆਣਾ ਸ਼ਹਿਰ ਦੇ ਹਰ ਬੱਚੇ ਦੇ ਜਾਂ ਹਰ ਯੁਵਾ ਦੇ, ਹਰ ਇਨਸਾਨ ਦੇ ਜ਼ੁਬਾਨ ਤੇ ਇਹ ਜਿਹੜੀ ਕਹਾਵਤ ਹੈ, ਇਹ ਅੱਜ ਕੱਲ੍ਹ ਚਰਚਾ ਦਾ ਵਿਸ਼ੇ ਬਣੀ ਹੋਈ ਹੈ, ਜਿਹਦਾ ਪਿੱਛੇ ਇੱਕ ਖਾਸ ਕਾਰਨ ਹੈ ਕਿ ਲੁਧਿਆਣਾ ਦੇ ਇੱਕ ਨਾਮੀ ਘਰਾਣੇ, ਨਾਮੀ ਕਾਰੋਬਾਰ ਘਰਾਣੇ ਦੀ ਕੁਝ ਇਹੋ ਜਿਹੀ ਚਰਚਾਵਾਂ ਹਰ ਜ਼ੁਬਾਨ ਤੇ ਹੈ, ਖਾਸ ਕਰਕੇ ਕਾਰਪੋਰੇਟ ਜਗਤ ਤੇ ਹੈ, ਕਿ ਜਿਹਦੇ ਨਾਲ ਇਨਸਾਨੀਅਤ ਸ਼ਰਮਸਾਰ ਹੋ ਰਹੀ ਹੈ, ਰਿਸ਼ਤਿਆਂ ਤੇ ਉਂਗਲੀ ਚੱਕੀ ਜਾ ਰਹੀ ਹੈ। ਚਰਚਾਵਾਂ ਹੈ ਕਿ ਲੁਧਿਆਣਾ ਦੇ ਇੱਕ ਕਾਰੋਬਾਰੀ ਪਰਿਵਾਰ ਦੇ ਵਿੱਚ, ਜਿਨ੍ਹਾਂ ਦੀ ਟਰਨਓਵਰ ਕਰੀਬ 1000 ਕਰੋੜ ਦੱਸੀ ਜਾਂਦੀ ਹੈ ਔਰ ਆਪਣੇ ਆਪ ਨੂੰ ਜਿਹੜਾ ਪਰਿਵਾਰ ਹੈ, ਬਹੁਤ ਹੀ ਪ੍ਰਤਿਸ਼ਠਿਤ ਪਰਿਵਾਰ ਹੋਣ ਦਾ ਕਲੇਮ ਕਰਦਾ ਹੈ, ਪਰ ਜ਼ਮੀਨੀ ਹਕੀਕਤ ਜਾਂ ਚਰਚਾਵਾਂ ਕੁਝ ਹੋਰ ਬਿਆਨ ਕਰ ਰਹੀਆਂ। ਤੋ ਸਮਝ ਨਹੀਂ ਲੱਗਦਾ ਕਿਸ ਤੇ ਭਰੋਸਾ ਕੀਤਾ ਜਾਏ ਜਾਂ ਨਾ ਕੀਤਾ ਜਾਏ, ਪਰ ਚਰਚਾਵਾਂ ਇੰਨੀ ਜ਼ਿਆਦਾ ਪਿਛਲੇ 10 ਦਿਨਾਂ ਤੋਂ ਹੌਟ ਹੋਈਆਂ ਹੋਈਆਂ ਕਿ ਉਹਨੂੰ ਅਣਦੇਖਾ ਵੀ ਨਹੀਂ ਕੀਤਾ ਜਾ ਰਿਹਾ। ਇਸ ਚਰਚਾਵਾਂ ਨੂੰ ਲੋਕਾਂ ਦੇ ਸਾਹਮਣੇ, ਜਨਤਾ ਦੇ ਅੱਗੇ ਦੱਸਣਾ ਇਸ ਲਈ ਵੀ ਜ਼ਰੂਰੀ ਹੈ ਤਾਂ ਕਿ ਜਿਹੜੀ ਝੂਠੀ ਚਕਾਚੌਂਧ ਜਾਂ ਇਹ ਇੱਕ ਜਿਹੜੀ ਮਾਇਆ ਸਾਡੇ ਸਭ ਤੇ ਹਾਵੀ ਹੋ ਰਹੀ ਹੈ, ਮਾਇਆਵੀ ਦੁਨੀਆ ਹੈ, ਸੋ ਇਸ ਦੇ ਵਿੱਚ ਇਨਸਾਨੀਅਤ ਦੇ ਵਿੱਚ ਕਿਤੇ ਨਾ ਕਿਤੇ ਜੇ ਕੋਈ ਗਿਰਾਵਟ ਆ ਰਹੀ ਹੈ ਤਾਂ ਉਹਨੂੰ ਸਮੇਂ ਰਹਿੰਦੇ ਸੰਭਾਲਿਆ ਜਾ ਸਕੇ। ਇਸ ਖਬਰ ਨੂੰ ਜਨਤਾ ਦੇ ਡੋਮੇਨ ਤੇ ਲਿਆਉਣ ਦੇ ਵਿੱਚ ਸਾਡਾ ਕੋਈ ਕਿਸੇ ਤਰੀਕੇ ਦਾ ਕੋਈ ਪਪੂਲੈਰਿਟੀ ਜਾਂ TRP ਦਾ ਲੈਣ ਦਾ ਕੋਈ ਸਾਡਾ ਕੋਈ ਮੋਟਿਵ ਨਹੀਂ ਹੈ, ਪਰ ਕਈ ਕੜਵੀਆਂ ਚੀਜ਼ਾਂ ਪਬਲਿਕ ਡੋਮੇਨ 'ਚ ਲਿਆਉਣੀ ਇਸ ਲਈ ਜ਼ਰੂਰੀ ਹੋ ਜਾਂਦੀਆਂ ਕਿਉਂਕਿ ਉਹ ਕੜਵਾਹਟ ਜਿਹੜੀ ਹੁੰਦੀ ਹੈ, ਉਹ ਸਾਨੂੰ ਕਿਤੇ ਨਾ ਕਿਤੇ ਸਤਰਕ ਕਰ ਦਿੰਦੀ ਹੈ। ਲੁਧਿਆਣਾ ਦਾ ਇੱਕ ਕਾਰੋਬਾਰੀ ਪਰਿਵਾਰ, ਜਿਹਦੇ ਪਿਓ ਤੇ ਉਹਨਾਂ ਦੇ ਬੱਚਿਆਂ ਦੇ ਵਿੱਚ ਆਪਸੀ ਰਿਸ਼ਤਿਆਂ 'ਚ ਜਿਹੜੀ ਦਰਾਰ ਆਈ ਪੈਸੇ ਦੀ ਲਾਲਸਾ ਨੂੰ ਲੈ ਕੇ, ਇਹ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੱਚਾਈ ਕੀ ਹੈ, ਇਹ ਤਾਂ ਉਹ ਤਿੰਨ ਲੋਕ ਹੀ ਜਾਣਦੇ ਹੈ, ਪਰ ਹਰ ਜਗ੍ਹਾ ਇਹ ਚਰਚਾ ਬਣੀ ਹੋਈ ਹੈ ਔਰ ਲੋਕ ਡਰੇ ਸਹਿਮੇ ਹੋਏ ਹੈ, ਕਿਉਂਕਿ ਰਿਸ਼ਤੇ ਜਿਸ ਹਿਸਾਬ ਨਾਲ ਇਹ ਚਰਚਾਵਾਂ 'ਚ ਤਾੜ-ਤਾੜ ਹੋਏ ਹੈ, ਉਸ ਦੇ ਨਾਲ ਲੋਕਾਂ ਦਾ ਇਨਸਾਨੀਅਤ ਤੇ ਜਾਂ ਪਿਓ ਪੁੱਤ ਦੇ ਜਿਹੜੇ ਪਵਿੱਤਰ ਪਾਕ ਰਿਸ਼ਤੇ ਤੇ ਵਿਸ਼ਵਾਸ ਡਗਮਗਾਉਂਦਾ ਨਜ਼ਰ ਆ ਰਿਹਾ। ਲੋਕਾਂ ਦੇ ਵਿੱਚ ਚਰਚਾ ਹੈ ਕਿ ਇੱਕ ਨਾਮੀ ਕਾਰੋਬਾਰ ਪਰਿਵਾਰ, ਜਿਹਦੇ ਵਿੱਚ ਬੱਚਿਆਂ ਨੇ, ਖਾਸ ਕਰਕੇ ਲੜਕਿਆਂ ਨੇ ਆਪਣੇ ਪਿਤਾ ਤੇ ਜਿਹੜਾ ਹੱਥ ਚੱਕਿਆ, ਉਹਨਾਂ ਦੇ ਨਾਲ ਮਾਰਕੁੱਟ ਕੀਤੀ, ਜਿਹਦੇ ਪਿੱਛੇ ਰੀਜ਼ਨ ਇੱਕ ਸਿਰਫ ਪੈਸੇ ਦੀ ਲਾਲਸਾ ਦੱਸਿਆ ਜਾ ਰਿਹਾ। ਹਾਲਾਂਕਿ ਜੇ ਗੱਲਬਾਤ ਕਰੀਏ, ਹੈਰਾਨੀਜਨਕ ਗੱਲ ਇਹ ਹੈ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਰਿਵਾਰ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਆਰਥਿਕ ਸੰਕਟ ਨਹੀਂ ਹੈ। ਪਰਿਵਾਰ ਤੇ ਲਕਸ਼ਮੀ ਮਾਤਾ ਦੀ ਇੰਨੀ ਕੁ ਕਿਰਪਾ ਹੈ ਕਿ ਉਹਨਾਂ ਨੂੰ ਕਿ ਧਨਵਾਨ ਪਰਿਵਾਰ ਇੰਨਾ ਕੁ ਹੈ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਕਮੀ ਨਹੀਂ ਹੈ, ਪੈਸਾ ਦੋਨੋਂ ਹੱਥਾਂ ਨਾਲ ਬਰਸ ਰਿਹਾ ਹੈ। ਪਰ ਫਿਰ ਵੀ ਜਿਹੜੀ ਲਾਲਸਾ ਹੈ ਜਾਂ ਜਿਹੜੀ ਸੁਸਾਇਟੀ ਦੀ ਅੱਜ ਕੱਲ੍ਹ ਇੱਕ ਝੂਠੀ ਚਕਾਚੌਂਧ ਹਾਵੀ ਹੁੰਦੀ ਜਾ ਰਹੀ ਹੈ ਇਨਸਾਨੀਅਤ ਤੇ, ਉਸ ਕਰਕੇ ਹਾਲਾਤ ਇੱਦਾਂ ਦੇ ਬਦ ਤੋਂ ਬਦਤਰ ਹੋ ਗਏ ਕਿ ਜਿਸ ਪਿਤਾ ਨੇ ਜਾਂ ਜਿਸ ਬਾਪ ਨੇ ਜਨਮ ਦਿੱਤਾ, ਬੱਚਿਆਂ ਵੱਲੋਂ ਉਸੇ ਬਾਪ ਤੇ ਆਪਣੇ ਕੰਪਨੀ ਦੇ ਵਿੱਚ ਹਿੱਸੇਦਾਰੀ ਨੂੰ ਵਧਾਉਣ ਲਈ ਜਾਂ ਪਿਤਾ ਦੇ ਸ਼ੇਅਰ ਨੂੰ ਆਪਣੇ ਨਾਮ ਕਰਾਉਣ ਲਈ ਜਿਹੜਾ ਸ਼ੋਸ਼ਣ ਕੀਤਾ ਗਿਆ, ਪਿਤਾ ਨਾਲ ਕਿਹਾ ਜਾ ਰਿਹਾ ਕਿ ਮਾਰਕੁੱਟ ਕੀਤੀ ਗਈ। ਹਾਲਾਂਕਿ ਇਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਜੋ ਚਰਚਾਵਾਂ ਹੈ, ਜਿੱਦਾਂ ਦੇ ਰਿਸ਼ਤਿਆਂ ਨੂੰ ਲੈ ਕੇ ਇਹ ਚਰਚਾਵਾਂ ਚੱਲ ਰਹੀਆਂ, ਉਹਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ। ਸੋ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਕਿ ਬੱਚਿਆਂ ਵੱਲੋਂ ਆਪਣੇ ਪਿਤਾ ਦੇ ਨਾਲ ਮਾਰਕੁੱਟ ਕੀਤੀ ਗਈ, ਪਿਤਾ ਦੇ ਆਫਿਸ ਦੇ ਵਿੱਚ ਹੀ ਉਹਨਾਂ ਨਾਲ ਆਪਣੇ ਹੀ ਬੱਚਿਆਂ ਦੇ ਵੱਲੋਂ ਮਾਰਕੁੱਟ ਕਰਨਾ ਔਰ ਫਿਰ ਉਹਨਾਂ ਨੂੰ ਜਿਹੜਾ ਘਾਇਲ ਅਵਸਥਾ 'ਚ ਉੱਥੇ ਛੱਡ ਦੇਣਾ, EMPLOYEES ਵੱਲੋਂ ਉਸ ਮਾਲਕ ਨੂੰ ਜਿਹੜਾ ਹੈ ਡਾਕਟਰ ਕੋਲ ਲੈ ਕੇ ਜਾਣਾ ਤੇ ਕਿਸੇ ਅੱਛੇ ਦੋਸਤ ਦੇ ਵੱਲੋਂ ਇਸ ਦੌਰਾਨ ਸਲਾਹ ਦਿੱਤੀ ਜਾਣਾ ਕਿ ਇਸ ਦੀ ਇੱਕ MLR ਕਰਾਉਣ ਦੀ ਜ਼ਰੂਰਤ ਹੈ, ਜੋ ਕਿ ਸਰਕਾਰੀ ਦਸਤਾਵੇਜ਼ ਹੁੰਦਾ ਹੈ। ਔਰ ਸਿਵਲ ਹਸਪੀਟਲ ਦੇ ਵਿੱਚ ਜਾ ਕੇ ਪਿਤਾ ਵੱਲੋਂ ਜਦੋਂ MLR ਕਟਾਈ ਜਾਂਦੀ ਹੈ ਤੇ ਜੋ ਦਾਅਵੇ ਕੀਤੇ ਜਾ ਰਹੇ ਕਿ ਉਹ ਰਿਪੋਰਟ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੈ ਕਿ ਸ਼ਾਇਦ ਉਸ ਪਿਤਾ ਦੀ 80% ਜਿਹੜੀ ਹੈ ਲਿਸਨਿੰਗ ਪਾਵਰ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ ਇਸ ਹੱਥੋਂ ਪਾਈ 'ਚ ਜਿਹੜੀ ਕਿ ਬੱਚਿਆਂ ਵੱਲੋਂ ਉਹਨਾਂ ਤੇ ਕੀਤੇ ਜਾਂਦੇ ਹੈ। ਅਸੀਂ ਹੈਰਾਨ ਹੈ। ਦਰਦ ਇਹ ਹੈ ਕਿ ਉਸ ਪਿਤਾ ਦੇ ਆਤਮ ਸਨਮਾਨ ਦੀ ਪਰਵਾਹ ਹੈ ਕਿ ਉਸ ਪਿਤਾ ਦਾ ਆਤਮ ਸਨਮਾਨ ਕਿੱਦਾਂ ਡਗਮਗਾਇਆ ਹੋਏਗਾ ਜਦੋਂ ਬੱਚਿਆਂ ਵੱਲੋਂ, ਉਸ ਦੇ ਹੀ ਬੱਚਿਆਂ ਵੱਲੋਂ, ਜਿਹੜੇ ਉਸ ਤੋਂ ਨੂੰ ਸਭ ਤੋਂ ਜ਼ਿਆਦਾ ਪਿਆਰੇ ਹੁੰਦੇ ਹੈ, ਉਹਨਾਂ ਵੱਲੋਂ ਹੀ ਜਦੋਂ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਪੈਸੇ ਲਈ, ਕੰਪਨੀ 'ਚ ਆਪਣੀ ਹਿੱਸੇਦਾਰੀ ਵਧਾਉਣ ਲਈ, ਜਾਂ ਇਹਨੂੰ ਇਹ ਕਹੋ ਕਿ ਆਪਣੇ ਪਿਤਾ ਦੇ ਸ਼ੇਅਰ ਨੂੰ ਆਪਣੇ ਨਾਮਾਂ ਤੇ ਕਰਵਾਉਣ ਲਈ, ਟਰਾਂਸਫਰ ਕਰਾਉਣ ਲਈ ਜਿਹੜੀ ਇਹ ਚੀਜ਼ ਕੀਤੀ ਗਈ ਔਰ ਉਸ 'ਚ ਇਹ ਆਧਾਰ ਬਣਾਇਆ ਗਿਆ ਕਿ ਸ਼ਾਇਦ ਪਿਤਾ ਵੱਲੋਂ ਕੋਈ ਮਤਲਬ ਇਹ ਪਿਤਾ ਵੱਲੋਂ ਕਿਸੇ ਸੰਸਥਾ ਨੂੰ ਕੁਝ ਥੋੜ੍ਹੇ ਬਹੁਤੇ ਪੈਸੇ ਦਾਨ ਕੀਤੇ ਗਏ ਸੀ ਤੇ ਜਿਸ ਤੋਂ ਬੇਟਿਆਂ ਵੱਲੋਂ ਜਾਂ ਬੱਚਿਆਂ ਵੱਲੋਂ ਇਹ ਇਨਸਿਕਿਉਰਿਟੀ ਜਤਾਈ ਗਈ ਕਿ ਸ਼ਾਇਦ ਪਿਤਾ, ਉਹਨਾਂ ਨੂੰ ਡਰ ਲੱਗ ਗਿਆ ਸੀ ਕਿ ਪਿਤਾ ਕਿਤੇ ਪ੍ਰਾਪਰਟੀ ਆਪਣੇ ਜਿਹੜਾ ਹੋਰ ਜ਼ਿਆਦਾ ਦਾਨ ਰਾਸ਼ੀ 'ਚ ਕੋਈ ਵੱਡੀ ਅਮਾਉਂਟ ਨਾ ਦੇ ਦੇਵੇ, ਜਦ ਕਿ ਇਹ ਗੱਲ ਵੀ ਅਣਦੇਖੀ ਨਹੀਂ ਕੀਤੀ ਜਾ ਸਕਦੀ ਕਿ ਪਰ ਚਰਚਾਵਾਂ ਵਾਲਾ ਪਰਿਵਾਰ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਧਨ ਦੀ ਕਮੀ ਨਹੀਂ ਹੈ, ਬਲਕਿ ਲਕਸ਼ਮੀ ਮਾਤਾ ਬਹੁਤ ਜ਼ਿਆਦਾ ਉਹਨਾਂ ਤੇ ਜਿਹੜੀ ਹੈਗੀ ਹੈ ਕਿਰਪਾ ਹੈ, ਕਿਰਪਾਲੂ ਹੈਗੀ ਹੈ। ਪਰ ਉਸ ਦੇ ਬਾਵਜੂਦ ਕਿਹਾ ਜਾ ਰਿਹਾ ਕਿ ਬੱਚਿਆਂ ਦਾ ਇੱਕਦਮ ਬੱਚਿਆਂ 'ਚ ਇੱਕ ਵੱਡਾ ਚੇਂਜ ਦੇਖਣ ਨੂੰ ਮਿਲਿਆ, ਜਿਹੜਾ ਕਿ ਚੇਂਜ ਕੋਈ ਇੰਟਰਨੈਸ਼ਨਲ ਜਿਹੜੀ ਸੰਸਥਾਵਾਂ ਹੈਗੀਆਂ, ਬਿਜ਼ਨਸ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀਆਂ ਕਿ ਬਿਜ਼ਨਸ ਨੈਟਵਰਕਿੰਗ ਨੂੰ ਲੈ ਕੇ, ਬਿਜ਼ਨਸ ਨੂੰ ਇੰਟਰਨੈਸ਼ਨਲ ਲੈਵਲ ਤੇ ਐਕਸਚੇਂਜ ਕਰਨ ਲਈ ਜਿਹੜਾ ਕੁਝ ਅੱਛੇ ਪਲੇਟਫਾਰਮ ਬਣੇ। ਪਲੇਟਫਾਰਮ ਤਾਂ ਜ਼ਰੂਰ ਅੱਛੇ ਬਣੇ, ਪਰ ਉਹਦਾ ਇਸਤੇਮਾਲ ਕਰਨਾ ਜਿਹੜਾ ਉਹ ਸਾਡੇ ਪਰਸਨਲ ਹੱਥਾਂ 'ਚ ਹੁੰਦਾ ਹੈ। ਸੋ ਅਸੀਂ ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹਾਂ, ਕਿਉਂਕਿ ਹਰ ਚੀਜ਼ ਦੀ ਅੱਛਾਈ ਔਰ ਬੁਰਾਈ ਦੋਨੋਂ ਹੁੰਦੀ ਹੈ। ਪਰ ਸ਼ਾਇਦ ਬੱਚਿਆਂ ਜੋ ਚਰਚਾਵਾਂ ਹੈ, ਅਸੀਂ ਇਸ 'ਚ ਕਿਸੇ ਤਰੀਕੇ ਦੇ ਕੋਈ ਦਾਅਵੇ ਨਹੀਂ ਕਰ ਸਕਦੇ, ਪਰ ਜਿਹੜਾ ਬੱਚਿਆਂ ਵੱਲੋਂ ਉਸ ਪਲੇਟਫਾਰਮ ਦਾ ਦੁਰਉਪਯੋਗ ਕੀਤਾ ਗਿਆ, ਕਿਉਂਕਿ ਉਸ ਪਲੇਟਫਾਰਮ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਜਿਹੜੀ ਹੈ ਇੱਕ ਸਤਰ ਦੇ ਲੋਕਾਂ ਨੂੰ, ਇੱਕ ਲੈਵਲ ਦੇ ਲੋਕਾਂ ਨੂੰ, ਜਿਨ੍ਹਾਂ ਦਾ ਬਿਜ਼ਨਸ ਦਾ ਇੱਕ ਅੱਛਾ ਵੋਲਿਊਮ ਹੁੰਦਾ ਹੈ, ਜਿਹਦੇ ਵਿੱਚ ਕਿਸੇ ਪਲੇਟਫਾਰਮ ਤੇ ਮਿਨੀਮਮ ਜਿਹੜੀ ਟਰਨਓਵਰ ਜਿਵੇਂ 100 ਕਰੋੜ ਰੁਪਏ ਦੀ ਟਰਨਓਵਰ ਹੋਣ ਵਾਲੇ ਬਿਜ਼ਨਸ ਦੇ ਜਿਹੜੇ ਗਰੁੱਪਸ ਨੂੰ ਹੀ ਮੈਂਬਰਸ਼ਿਪ ਦਿੱਤੀ ਜਾਂਦੀ ਹੈ ਔਰ ਕਿਤੇ 40 ਕਰੋੜ ਦੀ ਮਿਨੀਮਮ ਮੈਂਬਰਸ਼ਿਪ ਜਿਹੜੀ ਟਰਨਓਵਰ ਹੋਣ ਤੇ ਹੀ ਮੈਂਬਰਸ਼ਿਪ ਦਿੱਤੀ ਜਾਂਦੀ ਹੈ, ਤਾਂ ਕਿ ਇੱਕ ਸਮਾਂਤਰ ਜਿਹੜੀ ਸੋਚ ਵਾਲੇ ਲੋਕਾਂ ਦੇ, ਰਿਸੋਰਸਿਸ ਵਾਲੇ ਲੋਕਾਂ ਦਾ ਲੋਕ ਆਪਸ 'ਚ ਮਿਲਣ, ਨੈਟਵਰਕਿੰਗ ਕਰਨ ਔਰ ਉਸ ਨੂੰ ਅੱਗੇ ਗਰੋਥ ਕਰਨ, ਇੱਕ ਦੂਸਰੇ ਦੀ ਮਦਦ ਲੈ ਕੇ ਉੱਥੋਂ ਕੁਝ ਸਿੱਖਣ ਇੱਕ ਦੂਸਰੇ ਤੋਂ। ਪਰ ਉਹ ਕਿਹਾ ਜਾਂਦਾ ਹੈ ਕਿ ਹਰ ਚੀਜ਼ ਜਿਵੇਂ ਦਾ ਉਪਯੋਗ ਤੇ ਦੁਰਉਪਯੋਗ ਸਾਡੇ ਹੱਥ 'ਚ ਹੀ ਹੈ। ਤੇ ਸ਼ਾਇਦ ਇਹੋ ਜਿਹੀਆਂ ਚਰਚਾਵਾਂ ਕਿ ਇਸ ਪਰਿਵਾਰ ਦੇ ਬੱਚਿਆਂ ਵੱਲੋਂ ਉਹ ਇਹੋ ਜਿਹੇ ਪਲੇਟਫਾਰਮਸ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਇੱਕ ਵੱਡਾ ਖੁੱਲ੍ਹਾਪਨ ਜਦੋਂ ਮਿਲਦਾ ਹੈ, ਵੱਡੇ ਵਿਜ਼ਨ ਦੇਖਣ ਨੂੰ ਮਿਲਦੇ ਹੈ, ਤੇ ਉਹਨਾਂ ਵੱਲੋਂ ਅਗਾਂਹੂ ਵਧਾ ਸੋਚ ਨੂੰ ਇੰਨੀ ਤੇਜ਼ੀ ਨਾਲ ਅਸੈਪਟ ਕੀਤਾ ਗਿਆ ਕਿ ਉਹ ਆਪਣੇ ਪਿਤਾ ਤੇ ਜਿਹੜੇ ਬੱਚਿਆਂ ਦੀ ਮਰਿਆਦਾ ਨੂੰ ਵੀ ਕ੍ਰਾਸ ਕਰ ਗਏ ਔਰ ਸ਼ਾਇਦ ਕਿਸੇ ਇਨਸਿਕਿਉਰਿਟੀ ਕਾਰਨ ਜਾਂ ਕਿਸ ਕਾਰਨ, ਇਹ ਸਮਝ ਨਹੀਂ ਲੱਗਦਾ, ਕਿਉਂਕਿ ਇਹ ਦਿਲ ਦੀ ਗੱਲਾਂ ਦਿਲਾਂ ਦੇ ਵਿੱਚ ਹੀ ਬੰਦ ਹੋ ਜਾਂਦੀਆਂ, ਇਹਦੇ ਸਿਰਫ ਅੰਦਾਜ਼ੇ ਲਗਾਏ ਜਾ ਸਕਦੇ ਹੈ। ਸੋ ਜਿਹੜੇ ਹੈ ਇਸ ਤੋਂ ਬਾਅਦ ਬੱਚਿਆਂ ਦੇ ਵਿਵਹਾਰ 'ਚ ਇੰਨਾ ਕੁ ਬਦਲਾਵ ਆਉਂਦਾ ਹੈ ਚਰਚਾਵਾਂ ਅਨੁਸਾਰ ਕਿ ਉਹ ਆਪਣੇ ਪਿਤਾ ਤੇ ਹੀ ਹਾਵੀ ਹੋ ਜਾਂਦੇ ਹੈ। ਉਹਨਾਂ ਦਾ ਲਗਾਤਾਰ ਸ਼ੋਸ਼ਣ ਕਰਨ ਤੋਂ ਬਾਅਦ ਉਹਨਾਂ ਦੇ ਨਾਮ ਦਾ 33% ਜਿਹੜਾ ਸਟੇਕ ਹੈ, ਕਿਹਾ ਜਾ ਰਿਹਾ ਕਿ ਉਹ ਨਾ ਸਿਰਫ ਆਪਣੇ ਨਾਮ ਤੇ ਕਰਵਾਇਆ ਗਿਆ ਸਮੇਂ ਸਮੇਂ ਦੇ ਵਿੱਚ, ਤੇ 2 ਸਾਲ ਦੇ ਵਿੱਚ ਜਿਹੜਾ ਸ਼ੋਸ਼ਣ ਇੰਨਾ ਕੁ ਕੀਤਾ ਗਿਆ ਪਿਤਾ ਦਾ ਕਿ ਜਿਹੜੇ ਬੱਚੇ, ਭਗਵਾਨ ਕ੍ਰਿਸ਼ਨ ਨੇ ਗੀਤਾ ਦੇ ਵਿੱਚ ਕਿਹਾ ਹੈ ਕਿ ਆਦਮੀ ਨੂੰ ਸਭ ਤੋਂ ਅੱਛਾ ਪਿਆਰਾ ਹੁਣ ਕੀ ਹੁੰਦਾ ਹੈ ਦੁਨੀਆ 'ਚ? ਉਹਦਾ ਖੁਦ ਦਾ ਨਾਮ। ਤੇ ਜੇ ਉਸ ਤੋਂ ਵੀ ਪਿਆਰੀ ਕੋਈ ਚੀਜ਼ ਹੈ ਤਾਂ ਸਿਰਫ ਉਹਦੇ ਬੱਚਿਆਂ ਦਾ ਨਾਮ ਜਾਂ ਬੱਚੇ ਉਹਨੂੰ ਪਿਆਰੇ ਹੁੰਦੇ। ਪਰ ਇੱਥੇ ਉਹੀ ਬੱਚੇ ਜਦੋਂ ਉਸ ਪਿਤਾ ਦੇ ਨਾਲ ਉਹਦੇ ਆਤਮ ਸਨਮਾਨ ਨੂੰ ਠੇਸ ਪਹੁੰਚਾਉਂਦੇ, ਉਹਦੇ ਆਤਮ ਸਨਮਾਨ ਨੂੰ ਚੂਰ ਚੂਰ ਕਰ ਦਿੰਦੇ ਹੈ, ਤੇ ਉਹ ਪਿਤਾ ਦੀ ਕੀ ਹਾਲਤ ਹੋਏਗੀ? ਉਹ ਇਦਾਂ ਦੀ ਹਾਲਤ ਜੋ ਚਰਚਾਵਾਂ ਅਨੁਸਾਰ ਦੱਸੀ ਜਾ ਰਹੀ ਹੈ ਕਿ ਪਿਤਾ ਘਰ ਛੱਡਣ ਤੇ ਮਜਬੂਰ ਹੋ ਗਿਆ ਔਰ ਉਸੇ ਸ਼ਹਿਰ ਦੇ ਵਿੱਚ ਅਲੱਗ ਕਿਸੇ ਹੋਟਲ ਦੇ ਵਿੱਚ ਜਾ ਕੇ ਰਹਿਣ ਲੱਗ ਪਏ। ਹਾਲਾਂਕਿ ਇਸ ਪੂਰੇ ਇਹ ਵੀ ਚਰਚਾਵਾਂ 'ਚ ਹੈ ਕਿ ਇਸ ਦੌਰਾਨ ਪਿਤਾ ਕੁਝ ਦੇਰ ਲਈ ਕਿਸੇ ਗੁਰੂ ਦੇ ਸੰਸਥਾ ਦੇ ਉੱਥੇ ਆਸ਼ਰਮ 'ਚ ਵੀ ਗਏ, ਉੱਥੇ ਵੀ ਉਹਨਾਂ ਨੇ ਜਾ ਕੇ ਆਤਮਿਕ ਸ਼ਾਂਤੀ ਦੀ ਕੋਸ਼ਿਸ਼ ਕੀਤੀ, ਪਰ ਕੁੱਲ ਮਿਲਾ ਕੇ ਪਰਿਵਾਰ ਵੱਲੋਂ ਬਦਨਾਮੀ ਦੇ ਡਰ ਤੇ ਉਹਨਾਂ ਨੂੰ ਉੱਥੋਂ ਲਿਆਇਆ ਗਿਆ ਤੇ ਫਿਰ ਆਪਣੇ ਕੋਲ ਰੱਖਿਆ ਗਿਆ। ਪਰ ਵਿੱਚ ਵਿੱਚ ਫਿਰ ਉਹੋ ਜਿਹੀਆਂ ਹੀ ਚੀਜ਼ਾਂ, ਘਰ ਦੇ ਵਿੱਚ ਆਤਮ ਸਨਮਾਨ ਦੀ ਕਮੀ ਪਿਤਾ ਦੀ ਜਿਹੜੀ ਹੈ, ਬਾਰ-ਬਾਰ ਉਹਨਾਂ ਨੂੰ ਸ਼ਾਇਦ ਸ਼ਰਮਸਾਰ ਕਰਦੀ ਨਜ਼ਰ ਆਈ, ਤੇ ਜਿਸ ਤੋਂ ਬਾਅਦ ਪਿਤਾ ਜਿਹੜੇ ਹੈ ਉਹ ਕਿਹਾ ਜਾ ਰਿਹਾ ਕਿ ਸ਼ਹਿਰ ਦੇ ਵਿੱਚ ਹੀ ਕਿਸੇ ਨਾਮੀ ਹੋਟਲ ਦੇ ਵਿੱਚ, ਅਲੱਗ-ਅਲੱਗ ਨਾਮੀ ਹੋਟਲਾਂ 'ਚ ਜਿਹੜਾ ਦਿਨ ਗੁਜ਼ਾਰ ਕੇ, ਰਹਿ ਕੇ, ਇਕੱਲੇ ਰਹਿ ਕੇ ਆਪਣਾ ਵਕਤ ਬਿਤਾ ਰਹੇ ਹੈ। ਸੋ ਇਹ ਸਾਰੀਆਂ ਗੱਲਾਂ ਤੋਂ ਬਾਅਦ ਜਿਹੜੇ ਇਹ ਰਿਸ਼ਤਿਆਂ ਦਾ, ਜਿਹੜੇ ਸਭ ਤੋਂ ਮਜ਼ਬੂਤ ਰਿਸ਼ਤੇ ਮਾਂ-ਬਾਪ ਦੇ ਰਿਸ਼ਤੇ ਮੈਂ ਦੱਸੇ ਜਾਂਦੇ, ਪਿਓ ਪੁੱਤ ਦੇ ਰਿਸ਼ਤੇ ਦੱਸੇ ਜਾਂਦੇ ਹੈ ਦੁਨੀਆ ਦੇ ਵਿੱਚ, ਸੋ ਉਹੋ ਜਿਹੇ ਰਿਸ਼ਤਿਆਂ ਤੇ ਜਦੋਂ ਇਹੋ ਜਿਹੀ ਦਰਾਰ, ਇਹੋ ਜਿਹੀ ਖਿੱਚ, ਇਹੋ ਜਿਹੇ ਜਿਹੜਾ ਝੂਠੀ ਦੁਨੀਆਦਾਰੀ ਜਾਂ ਕਹਿ ਲਓ ਕਿ ਚਕਾਚੌਂਧ, ਝੂਠੀ ਚਕਾਚੌਂਧ ਜਿਹੜੀ ਆ ਹਾਵੀ ਹੋਈ, ਤਾਂ ਇੰਨੇ ਕੁ ਸ਼ਰਮਸਾਰ ਹੋਏ ਲੋਕ ਹੋ ਰਹੇ ਹੈ। ਇਹੋ ਜਿਹੀ ਜਿਹਨੂੰ ਜਿਹਨੂੰ ਇਹ ਗੱਲ ਪਤਾ ਲੱਗ ਰਹੀ ਹੈ ਕਿ ਉਹ ਇਸ ਤੇ ਪਹਿਲਾਂ ਤਾਂ ਵਿਸ਼ਵਾਸ ਹੀ ਨਹੀਂ ਕਰ ਪਾ ਰਹੇ, ਜਿਹੜੇ ਦੋਸਤ ਬੱਚਿਆਂ ਦੇ ਹੈ ਉਹ ਵਿਸ਼ਵਾਸ ਨਹੀਂ ਕਰ ਪਾ ਰਹੇ ਕਿ ਅਸੀਂ ਇਹਨਾਂ ਦੇ ਦੋਸਤ ਕਿੱਦਾਂ ਹੈ ਜਾਂ ਸਾਡੇ ਦੋਸਤਾਂ ਨੇ ਇਹੋ ਜਿਹੀ ਚੀਜ਼ ਕੀਤੀ। ਜਿਹੜੇ ਪਿਤਾ ਦੇ ਦੋਸਤ ਹੈਗੇ ਹੈ, ਉਹ ਵਿਸ਼ਵਾਸ ਨਹੀਂ ਕਰ ਪਾ ਰਹੇ ਕਿ ਉਹਨਾਂ ਦੇ ਦੋਸਤ ਨਾਲ ਇੱਦਾਂ ਦਾ ਉਹਨਾਂ ਦੇ ਬੱਚਿਆਂ ਵੱਲੋਂ ਕੀਤਾ ਗਿਆ। ਔਰ ਪਰਿਵਾਰ 'ਚ ਪੂਰਾ ਸੰਪੰਨ ਹੋਣ ਦੇ ਬਾਵਜੂਦ, ਪਰਿਵਾਰ 'ਚ ਕੋਈ ਕਮੀ ਨਾ ਹੋਣ ਦੇ ਬਾਵਜੂਦ ਇਹੋ ਜਿਹਾ ਕਿਉਂ ਹੋਇਆ? ਇਹ ਸਾਰੇ ਦਾ ਜਿਹੜਾ ਕਾਰਨ ਲੱਭਿਆ ਜਾ ਰਿਹਾ। ਹਰ ਫਾਦਰ ਅੱਜ 70 ਤੋਂ 80 ਸਾਲ ਦੀ ਉਮਰ ਦਾ ਜਿਹੜਾ ਹੈ ਲੁਧਿਆਣਾ ਸ਼ਹਿਰ ਦੇ ਵਿੱਚ, ਉਹ ਡਰਿਆ ਹੋਇਆ ਹੈ। ਅਕਸਰ ਕਹਿੰਦੇ ਕਿ ਅਸੀਂ ਖਬਰਾਂ ਦੇ ਵਿੱਚ ਕਹਿ ਲਓ, ਮੀਡੀਆ ਦੇ ਵਿੱਚ, ਸੁਰਖੀਆਂ ਦੇ ਵਿੱਚ ਜਾਂ ਟੀਵੀ ਚੈਨਲਾਂ ਦੇ ਵਿੱਚ ਅਸੀਂ ਰੇਮੰਡਸ ਪਰਿਵਾਰ ਦੀ ਕਹਾਣੀ ਜ਼ਰੂਰ ਸੁਣੀ ਸੀ, ਪਰ ਅੱਜ ਉਹ ਜਦੋਂ ਉਹ ਇੱਕ ਖਬਰ ਤੱਕ ਹੀ ਸੀਮਿਤ ਸੀ, ਪਰ ਉਹ ਖਬਰ ਅੱਜ ਜਦੋਂ ਸਾਡੇ ਕਿਸੇ ਆਪਣੇ ਹੀ ਸ਼ਹਿਰ ਦੇ, ਆਪਣੇ ਹੀ ਕਿਸੇ ਨਜ਼ਦੀਕੀ ਪੜੋਸੀ ਨਾਲ ਗੁਜ਼ਰਨ ਦੀ ਚਰਚਾਵਾਂ ਹੈ, ਤਾਂ ਉਸ ਨੂੰ ਦੇਖ ਕੇ ਵਾਕਈ ਹੀ ਦਿਲ ਤਿਲਮਿਲਾ ਉੱਠ ਰਿਹਾ ਹੈ। ਔਰ ਇਹ ਸਾਰੀ ਜਿਹੜੀ ਚੀਜ਼ ਹੈ, ਮਤਲਬ ਇਹ ਵਿਸ਼ਵਾਸ ਕਰਨ ਦਾ ਮਨ ਨਹੀਂ ਕਰ ਰਿਹਾ, ਪਰ ਬਹੁਤ ਸਾਰੀਆਂ ਚੀਜ਼ਾਂ, ਚਰਚਾਵਾਂ, ਕਹਿੰਦੇ ਨੇ ਕਿ ਜੇ ਧੂੰਆਂ ਉਦੋਂ ਹੀ ਉੱਠਦਾ ਹੈ ਕਿ ਕਿਤੇ ਨਾ ਕਿਤੇ ਕੁਝ ਅੱਗ ਲੱਗੀ ਹੋਏਗੀ। ਹੋ ਸਕਦਾ ਇਹ ਸਾਰੇ ਕਥਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਲੋਕਾਂ ਵੱਲੋਂ ਚਰਚਾ ਦੇ ਵਿੱਚ ਐਡ ਔਨ ਕਰ ਦਿੱਤੀਆਂ ਗਈਆਂ, ਪਰ ਇਹ ਵੀ ਹੈ ਕਿ ਕਿਤੇ ਨਾ ਕਿਤੇ ਕੁਝ ਤਾਂ ਹੋਇਆ ਜਿਸ ਤੋਂ ਬਾਅਦ ਇੱਕ ਫਾਦਰ ਨੂੰ ਘਰ ਛੱਡ ਕੇ ਹੋਟਲ 'ਚ ਜਾਣਾ ਪਿਆ, ਇੱਕ ਫਾਦਰ ਤੋਂ ਬੱਚਿਆਂ ਵੱਲੋਂ, ਬੱਚਿਆਂ ਨੇ ਪ੍ਰੈਸ਼ਰ ਪਾ ਕੇ ਉਹਦਾ ਸਾਰਾ ਸ਼ੇਅਰ ਆਪਣੇ ਨਾਮ ਤੇ ਕਰਾ ਲਿਆ, ਪਰਿਵਾਰ ਦੀ ਬਦਨਾਮੀ ਦਾ ਖੌਫ ਦੇ ਕੇ 2 ਸਾਲ ਉਹਦੇ ਤੇ ਹੋਏ ਅਤਿਆਚਾਰ ਨੂੰ ਜਿਹੜਾ ਪਬਲਿਕ ਡੋਮੇਨ 'ਚ ਨਹੀਂ ਆਉਣ ਦਿੱਤਾ ਗਿਆ, ਉਹਨੂੰ ਬਹੁਤ ਸਾਰੇ ਇਮੋਸ਼ਨਲ ਅਤਿਆਚਾਰ, ਫਿਰ ਚਾਹੇ ਬੱਚਿਆਂ ਨੇ ਆਪਣੀ ਮਦਰ ਦੇ ਥਰੂ ਕੀਤਾ ਹੋਵੇ, ਬੱਚਿਆਂ ਨੇ ਆਪਣੀ ਭੈਣ ਦੇ ਥਰੂ ਕੀਤਾ ਹੋਵੇ, ਇਮੋਸ਼ਨਲ ਅਤਿਆਚਾਰ, ਪਰਿਵਾਰ ਦੀ ਬਦਨਾਮੀ ਦੀ ਗੱਲਾਂ ਕਰਕੇ ਪਿਓ ਦੀ ਜਿਹੜੀ ਇਹ ਗੱਲ ਹੈ, ਮਾਰ ਕੁੱਟ ਦੀ, ਆਪਸੀ ਰਿਸ਼ਤਿਆਂ ਦੀ ਤਾੜ ਤਾੜ ਦੀ ਗੱਲ ਬਾਹਰ ਨਹੀਂ ਆਉਣ ਦਿੱਤੀ। ਪਰ ਆਫਟਰ ਆਲ ਕੁਝ ਤਾਂ ਚੀਜ਼ਾਂ ਹੋਈਆਂ, ਉਹ ਤਾਂ ਉਹ ਪਰਿਵਾਰ ਹੀ ਜਾਣਦਾ। ਪਰ ਕੁੱਲ ਮਿਲਾ ਕੇ ਇਹ ਦੇਖਣ ਵਾਲੀ ਚੀਜ਼ ਹੈ ਕਿ ਅੱਜ ਇਸ ਚੀਜ਼ ਨੂੰ ਤੁਸੀਂ ਵੀ ਸਮਝ ਸਕਦੇ ਹੋ ਕਿ ਜੇ ਪਬਲਿਕ ਡੋਮੇਨ 'ਚ ਨਹੀਂ ਲਿਆਇਆ ਜਾਂਦਾ ਇਹ ਚਰਚਾਵਾਂ ਨੂੰ, ਤਾਂ ਸ਼ਾਇਦ ਉਹ ਬੱਚਿਆਂ ਤੋਂ ਬਹੁਤ ਸਾਰੇ ਹੋਰ ਯੁਵਾ ਜਿਹੜੇ ਪ੍ਰੇਰਿਤ ਹੋ ਕੇ ਆਪਣੇ ਮਾਂ-ਪਿਓ ਨਾਲ ਇੱਦਾਂ ਦੀ ਹਰਕਤ ਕਰ ਸਕਦੇ ਸੀ, ਆਪਣੇ ਵੱਡੇ ਬਜ਼ੁਰਗਾਂ ਨਾਲ, ਕਿਸੇ ਨਾਲ ਵੀ ਇੱਦਾਂ ਦੀ ਚੀਜ਼ਾਂ ਕਰ ਸਕਦੇ ਸੀਗੇ। ਜਾਂ ਮਤਲਬ ਜੇ ਇਹ ਝੂਠੀਆਂ ਚਰਚਾਵਾਂ ਹੈ, ਤਾਂ ਅੱਜ ਵੀ ਅਸੀਂ ਉਮੀਦ ਕਰਦੇ ਹਾਂ ਕਿ, ਮਤਲਬ ਇੱਕ ਭਗਵਾਨ ਅੱਗੇ ਦੁਆ ਕਰਦੇ ਹਾਂ ਕਿ ਝੂਠੀਆਂ ਹੀ ਹੋਣ, ਪਰ ਪਿਓ ਦੇ ਵੱਲੋਂ MLR ਕਟਾਈ ਜਾਣਾ ਔਰ ਆਪਸ ਦੇ ਵਿੱਚ ਦੋਨੋਂ ਜਿਹੜੇ ਗਰੁੱਪਾਂ ਵੱਲੋਂ ਕਹਿ ਲਓ, ਬੱਚਿਆਂ ਵੱਲੋਂ ਤੇ ਪਿਤਾ ਵੱਲੋਂ ਇੱਕ ਦੂਸਰੇ ਤੇ ਕੇਸ ਹੋਣਾ, ਪਬਲਿਕ ਡੋਮੇਨ ਉਸ ਕੇਸ ਦੀ ਸਾਰੀ ਜਾਣਕਾਰੀ ਪਈ ਹੋਣਾ, ਇਹਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ। ਸੋ ਕਿਤੇ ਨਾ ਕਿਤੇ ਚੀਜ਼ਾਂ ਤਾਂ ਹੋਈਆਂ।
ਕਿਤੇ ਨਾ ਕਿਤੇ ਜਨਹਿਤ ਦੇ ਵਿੱਚ ਜੇ ਕੁਝ ਵੀ ਪੋਸੀਬਲ ਹੋਵੇ ਤਾਂ ਪਰਿਵਾਰ ਸ਼ਾਇਦ ਅੱਜ ਵੀ ਇੱਕ ਦੂਸਰੇ ਦੇ ਨਾਲ ਹੋ ਜਾਏ, ਤਾਂ ਕਿ ਜਿਹੜੀ ਇਨਸਾਨੀਅਤ ਤੇ ਇੱਕ ਭਰੋਸਾ ਹੈ, ਪਿਓ ਪੁੱਤ ਦੇ ਰਿਸ਼ਤੇ ਤੇ ਇੱਕ ਭਰੋਸਾ ਜਿਹੜਾ ਸਮਾਜ ਦੇ ਵਿੱਚ ਬਣਿਆ ਹੋਇਆ ਹੈ, ਉਹ ਬਰਕਰਾਰ ਰਵੇ ਔਰ ਲੋਕ ਜਿਹੜੇ ਹੈ ਕਿਤੇ ਨਾ ਕਿਤੇ, ਮਤਲਬ ਹੋਰ ਕੋਈ ਵੀ ਯੁਵਾ ਇਹੋ ਜਿਹੀ ਹਰਕਤ ਨਾ ਕਰੇ, ਕਿਉਂਕਿ ਬਹੁਤ ਸਾਰੀ ਇਹਦੇ ਵਿੱਚ ਚਰਚਾਵਾਂ ਇਹੋ ਜਿਹੀਆਂ ਜਿਹੜੀ ਸਾਨੂੰ ਬੋਲਦੇ ਹੋਏ ਵੀ ਸ਼ਰਮ ਆਉਂਦੀ ਹੈ, ਪਰ ਚਰਚਾਵਾਂ ਹੈ। ਕੁਝ ਲੋਕ ਸ਼ਾਇਦ ਇਸ ਚੀਜ਼ ਨੂੰ ਸੁਣ ਕੇ ਮਜ਼ੇ ਲੈ ਰਹੇ ਹੋਣ, ਪਰ ਸਾਨੂੰ ਇਸ ਖਬਰ ਨੂੰ ਬੋਲਦੇ ਹੋਏ, ਦੱਸਦੇ ਹੋਏ, ਇਹ ਡੋਮੇਨ ਨੂੰ ਪਬਲਿਕ ਡੋਮੇਨ 'ਚ ਲਿਆਣਾ, ਇਸ ਚਰਚਾਵਾਂ ਨੂੰ ਬਿਲਕੁਲ ਵੀ ਖੁਸ਼ੀ ਨਹੀਂ ਹੋ ਰਹੀ, ਪਰ ਇੱਕ ਫਰਜ਼, ਇੱਕ ਜ਼ਿੰਮੇਵਾਰੀ ਜਿਹੜੀ ਕਿ ਚੱਕੀ ਹੋਈ ਹੈ, ਉਹ ਜ਼ਰੂਰ ਨਿਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਵੀ ਸਾਡੇ ਤੋਂ ਇਸ ਚੀਜ਼ ਨੂੰ ਪਬਲਿਕ ਡੋਮੇਨ 'ਚ ਲਿਆਉਣ 'ਚ ਕਿਤੇ ਕੋਈ ਚੂਕ ਹੋਈ ਹੋਵੇ ਤੇ ਸਾਡੀ ਉਹਨੂੰ ਨਾਦਾਨੀ ਸਮਝ ਸਕਦੇ ਕੇ ਮਾਫ ਕਰ ਦੇਣਾ ਜਾਂ ਸਾਨੂੰ ਸੁਧਾਰ ਲਈ ਇਹਦੇ ਵਿੱਚ ਕਮੈਂਟ 'ਚ ਜ਼ਰੂਰ ਦੱਸਣਾ। ਪਰ ਕਿਤੇ ਵੀ ਸਾਡਾ ਕਿਸੇ ਨੂੰ ਡੀਫੇਮ ਕਰਨ ਦਾ ਜਾਂ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਨ ਨਹੀਂ ਹੈ। ਬਸ ਇਹ ਜ਼ਰੂਰ ਹੈ ਕਿ ਜੋ ਚਰਚਾਵਾਂ ਇਸ ਪਰਿਵਾਰ ਲਈ ਜਾਂ ਇਸ ਪਿਓ ਪੁੱਤ ਦੀ ਕਹਾਣੀ ਨੂੰ ਲੈ ਕੇ, ਮਤਲਬ ਆਪਸੀ ਐਪੀਸੋਡ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ ਹੋ ਰਹੀ ਹੈ, ਖੁਦਾ ਨਾ ਕਰੇ ਕਿ ਸਾਨੂੰ ਕਦੀ ਕਿਸੇ ਹੋਰ ਪਰਿਵਾਰ ਲਈ, ਚਾਹੇ ਉਹ ਸਾਡੇ ਨੋਨ 'ਚ ਹੋਵੇ ਜਾਂ ਨਾ ਹੋਵੇ, ਸਾਨੂੰ ਇਹੋ ਜਿਹੀਆਂ ਚੀਜ਼ਾਂ ਦੁਬਾਰਾ ਇਸ ਪਬਲਿਕ ਡੋਮੇਨ 'ਚ ਲਿਆਉਣ ਦੀ ਜ਼ਰੂਰਤ ਨਾ ਪਵੇ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਕਾਰੋਬਾਰੀ ਸ਼ਹਿਰ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ। ਦੋਸਤੋ, ਅੱਜ ਕਾਦਰ ਖਾਨ ਦਾ ਇੱਕ ਬਹੁਤ ਪੁਰਾਣਾ ਗੀਤ ਕਹਿ ਲਓ ਜਾਂ ਇੱਕ ਡਾਇਲੌਗ ਯਾਦ ਆ ਰਿਹਾ, ਜਿਹਦੇ ਵਿੱਚ